ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਨੂੰ ਪਾਰਟਨਰਸ਼ਿਪ ਐਡ ਮਿਲਿਆ ਹੋਇਆ ਵਾ, ਵੀਰਾਂ ਨੂੰ ਜਾਂ ਭੈਣਾਂ ਨੂੰ, ਠੀਕ ਹੈ ਜੀ, ਤੇ ਉਹਦੇ ਤੋਂ ਕੀ ਫਾਇਦਾ ਵਾ। ਆਪਾਂ ਜੋ ਚੰਗੀ ਤਰ੍ਹਾਂ ਡਿਟੇਲ 'ਚ ਸਮਝਾਵਾਂਗੇ ਵੀ ਉਹਦੇ ਤੋਂ ਤੁਹਾਨੂੰ ਕੀ ਫਾਇਦਾ ਵਾ ਤੇ ਉਹ ਕਿੰਨਾ ਕਿੰਨਾ ਨੂੰ ਮਿਲਿਆ ਵਾ। ਆਪਾਂ ਹੁਣ ਵੇਖ ਕੇ ਤਾਂ ਪਹਿਲਾਂ ਤਾਂ ਸਿਰਫ ਉਹ ਉਹਨਾਂ ਨੂੰ ਮਿਲਿਆ ਸੀਗਾ ਜਿਹੜੇ ਇਹਨਾਂ ਦੇ ਜ਼ਿਆਦਾ ਫੋਲੋਵਰ ਸੀਗੇ, ਜਿਵੇਂ ਕਿ ਕਿਸੇ ਦੇ, ਠੀਕ ਹੈ ਜੀ, ਪੰਜਾਹ ਹਜ਼ਾਰ, ਕਿਸੇ ਦੇ ਲੱਖ ਜਾਂ ਕਿਸੇ ਦੇ ਵੀਹ ਹਜ਼ਾਰ। ਤੇ ਅੱਜ ਕੱਲ੍ਹ ਵੇਖੀਏ ਤਾਂ ਫੇਸਬੁੱਕ ਨੇ ਉਹ ਜਿਹੜਾ ਸੀਗਾ ਪਾਰਟਨਰਸ਼ਿਪ ਐਡ ਟੂਲ, ਉਹ ਸਾਰਿਆਂ ਨੂੰ ਹੀ ਦੇ ਦਿੱਤਾ ਵਾ। ਹੁਣ ਜਿਵੇਂ ਕਿ ਤੁਸੀਂ ਦੇਖਦੇ ਆ, ਆਪਾਂ ਉਸ ਬਾਰੇ ਦੱਸਦੇ ਆ ਵੀ ਉਸ ਤੋਂ ਤੁਸੀਂ ਕਮਾਈ ਕਿਵੇਂ ਕਰ ਸਕਦੇ ਹੋ। ਦੇਖੋ, ਆਪਾਂ ਤੁਹਾਨੂੰ ਪਹਿਲਾਂ ਹੀ ਧਿਆਨ ਦੇ ਨਾਲ ਦੱਸ ਦਈਏ ਵੀ ਜਿਹੜੀ ਪਾਰਟਨਰਸ਼ਿਪ ਐਡ ਤੋਂ ਕਮਾਈ ਹੋਣੀ ਆ, ਉਹ ਸਿਰਫ ਤੁਸੀਂ ਕਰ ਸਕਦੇ ਆ। ਫੇਸਬੁੱਕ ਨੇ ਉਹਨੂੰ ਉਹਦੇ ਵਿੱਚ ਤੁਹਾਨੂੰ ਕੋਈ ਪੈਸਾ ਨਹੀਂ ਦੇਣਾ। ਉਸ ਟੂਲ ਦੇ ਉੱਪਰੋਂ ਫੇਸਬੁੱਕ ਨੇ ਤੁਹਾਨੂੰ ਇੱਕ ਜਰੀਆ ਦਿੱਤਾ ਵਾ ਪੈਸੇ ਕਮਾਉਣ ਦਾ, ਉਹਦੇ ਤੋਂ ਤੁਸੀਂ ਪੈਸੇ ਕਮਾਉਣੇ ਆ। ਫੇਸਬੁੱਕ ਨੇ ਤੁਹਾਨੂੰ ਪੈਸੇ ਨਹੀਂ ਦੇਣੇ ਉਹ ਟੂਲ ਦੇ ਉੱਪਰ। ਹੁਣ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਉਸ ਦੇ ਉੱਪਰ ਪੈਸੇ ਕਿਵੇਂ ਕਮਾ ਸਕਦੇ ਹੋ। ਦੇਖੋ ਕਿ ਜਿੱਦਾਂ ਕਿ ਤੁਹਾਡੀ ਆਈਡੀ ਦੇ ਉੱਪਰ ਫੋਲੋਵਰ ਆ, ਠੀਕ ਹੈ ਜੀ, ਤੁਹਾਡੀ ਵੀਡੀਓ ਪਾਉਂਦੇ ਆ ਤੁਸੀਂ, ਚਾਹੇ ਪੋਸਟ ਪਾਉਂਦੇ ਆ, ਹਨਾ ਜੀ, ਤੇ ਚਾਹੇ ਤੁਸੀਂ ਰੀਲ ਪਾਉਂਦੇ ਆ, ਜਿਵੇਂ ਤੁਹਾਡੀ ਰੀਲ ਦੇ ਉੱਪਰ ਵਧੀਆ ਵੀਹ, ਤੀਹ, ਚਾਲੀ, ਪੰਜਾਹ ਹਜ਼ਾਰ ਵਿਊ ਆਉਂਦੇ ਆ, ਤੇ ਕੋਈ ਬ੍ਰਾਂਡ ਆ ਕਿਸੇ ਦਾ, ਠੀਕ ਹੈ ਜੀ, ਕੋਈ ਵੀ ਕੰਪਨੀ ਆ, ਉਹ ਤੁਹਾਡੀ ਤੁਹਾਨੂੰ ਵੇਖੂਗਾ ਵੀ ਇਹਨਾਂ ਦੇ ਵਿਊ ਬਹੁਤ ਵਧੀਆ ਆਉਂਦੇ ਆ, ਚਾਹੇ ਇਹਨਾਂ ਦੇ ਲਾਈਕ ਬਹੁਤ ਆਉਂਦੇ ਆ, ਹਨਾ ਜੀ, ਤੇ ਉਹਨਾਂ ਦੀ ਨਜ਼ਰਾਂ 'ਚ ਤੁਹਾਡੀ ਪ੍ਰੋਫਾਈਲ ਜਾਂ ਪੇਜ ਜਾਊਗਾ। ਤੇ ਇੱਦਾਂ ਹੁੰਦਾ ਵਾ ਜਿੱਦਾਂ ਦੇ ਉਹਨਾਂ ਨੇ ਆਪਦੀ ਕੰਪਨੀ ਦੀ ਮਸ਼ਹੂਰੀ ਕਰਨੀ ਕਰਵਾਉਣੀ ਹੋਊਗੀ, ਤੇ ਉਹ ਤੁਹਾਡੇ ਨਾਲ ਇੱਕ ਡੀਲ ਕਰਨਗੇ, ਗੱਲਬਾਤ ਕਰਨਗੇ, ਠੀਕ ਹੈ ਜੀ, ਇੱਦਾਂ ਕਰਕੇ ਵੀ ਤੁਸੀਂ ਸਾਡੀ ਕੰਪਨੀ ਦੀ ਆਹ ਮਸ਼ਹੂਰੀ ਕਰਨੀ ਹੈ, ਇੱਦਾਂ ਸਾਡੇ ਬ੍ਰਾਂਡ ਦੀ ਆਹ ਮਸ਼ਹੂਰੀ ਕਰਨੀ ਹੈ, ਤੇ ਤੁਸੀਂ ਉੱਦਾਂ ਬੋਲ ਕੇ ਆਪਣੀ ਪ੍ਰੋਪਰ ਵੀਡੀਓ ਬਣਾ ਲੈਣੀ ਆ। ਵੀਡੀਓ ਬਣਾਉਣ ਤੋਂ ਬਾਅਦ, ਠੀਕ ਹੈ ਜੀ, ਕੀ ਕਰਨਾ ਵਾ ਤੁਸੀਂ ਉਹਦੇ ਵਿੱਚ, ਠੀਕ ਹੈ ਜੀ, ਇੱਕ ਆਪਾਂ ਨੂੰ ਥੱਲੇ ਮੈਸੇਜ ਦਿੱਤਾ ਹੋਇਆ ਵਾ ਉਹਨਾਂ ਨੇ, ਠੀਕ ਹੈ ਜੀ, ਇੱਕ ਆਪਸ਼ਨ ਦਿੱਤੀ ਹੋਈ ਆ ਕੋਲੀਬ੍ਰੇਸ਼ਨ ਦੀ। ਉਹਦਾ ਮਤਲਬ ਇਹ ਹੁੰਦਾ ਵੀ ਜਿੱਦਾਂ ਕਿ ਆਪਾਂ ਜਦੋਂ ਵੀ ਕੋਈ ਤੁਸੀਂ ਵੀਡੀਓ ਉਹਨਾਂ ਦੇ ਟੌਪਿਕ, ਜਿੱਦਾਂ ਉਹਨਾਂ ਨੇ ਕਿਹਾ, ਤੁਸੀਂ ਉੱਦਾਂ ਉਹ ਟੌਪਿਕ ਤੇ ਵੀਡੀਓ ਆਪਦੀ ਬਣਾ ਕੇ ਰੱਖ ਲਈ ਆ, ਤੇ ਤੁਸੀਂ ਵੀਡੀਓ ਜਿਹੜੀ ਆ ਉਹ ਅਪਲੋਡ ਕਰੋਗੇ, ਠੀਕ ਹੈ ਜੀ, ਤੇ ਉਹਦੇ ਕੋਲੀਬ੍ਰੇਸ਼ਨ ਦੇ ਵਿੱਚ ਇੱਦਾਂ ਵੀ ਤੁਸੀਂ ਉਸ ਨੂੰ, ਠੀਕ ਹੈ ਜੀ, ਜਿਨ੍ਹਾਂ ਦੇ ਨਾਲ ਤੁਸੀਂ ਡੀਲ ਕੀਤੀ ਆ, ਉਹਨਾਂ ਨੂੰ ਤੁਸੀਂ ਇੱਕ ਹਿਸਾਬ ਦਾ ਟੈਗ ਲਾਉਂਗੇ। ਜਦੋਂ ਤੁਸੀਂ ਟੈਗ ਲਾਉਂਗੇ, ਠੀਕ ਹੈ ਜੀ, ਉਹ ਜਿਹੜੀ ਵੀਡੀਓ ਹੁੰਦੀ ਆ ਉਹਦਾ ਸਾਰਾ ਅਸੈਸ ਹੁੰਦਾ ਵਾ ਜੋ ਵੀ, ਠੀਕ ਹੈ ਜੀ, ਉਹ ਸਾਰਾ ਉਹ ਬ੍ਰਾਂਡ ਕੋਲੇ ਚਲਿਆ ਜਾਊਗਾ ਜਿਨ੍ਹਾਂ ਨੇ ਤੁਹਾਡੇ ਨਾਲ ਡੀਲ ਕੀਤੀ ਹੋਊਗੀ। ਉਹ ਤੁਹਾਡੀ ਉਸ ਵੀਡੀਓ ਦੇ ਉੱਪਰ ਜੋ ਲਾਈਕ ਆਉਣਗੇ, ਜੋ ਕਮੈਂਟ ਆਉਣਗੇ, ਜੋ ਵਿਊ ਆਉਣਗੇ, ਸਾਰਾ ਕੁਝ ਦੇਖ ਸਕਦੇ ਆ ਵੀ ਕਿੰਨੇ ਜਾਣਿਆਂ ਨੇ ਵੇਖੀ ਆ, ਠੀਕ ਹੈ ਜੀ, ਕਿੱਥੋਂ ਕਿੱਥੋਂ ਆਡੀਅੰਸ ਨੇ ਵੇਖੀ ਆ। ਤੇ ਉਹ ਜੇ ਉਹਨਾਂ ਨੂੰ ਲੱਗਾ ਵੀ ਇਹ ਵਧੀਆ, ਠੀਕ ਹੈ ਜੀ, ਇਹਨਾਂ ਤੇ ਲਾਈਕ ਬਹੁਤ ਆਏ ਆ, ਵਿਊ ਬਹੁਤ ਆਏ ਆ, ਠੀਕ ਹੈ ਜੀ, ਇਹਨਾਂ ਨਾਲ ਅਸੀਂ ਡੀਲ ਕੀਤੀ ਹੋਈ ਆ, ਤੇ ਉਹ ਤੁਹਾਡੀ ਜਾਣੀ ਕਿ ਵੀ ਜਦੋਂ ਉਹਨਾਂ ਕੋਲ ਅਸੈਸ ਚਲਿਆ ਜਾਊਗਾ ਉਸ ਵੀਡੀਓ ਦਾ ਸਾਰਾ, ਠੀਕ ਹੈ ਜੀ, ਫਿਰ ਉਹ ਉਸ ਵੀਡੀਓ ਦੇ ਉੱਪਰ ਚਾਹੁਣ ਤਾਂ ਆਪਦੀਆਂ ਐਡਾਂ ਵਗੈਰਾ ਕੁਛ ਵੀ ਲਗਾ ਸਕਦੇ ਆ, ਠੀਕ ਹੈ ਜੀ। ਇਸ ਟੂਲ ਦੇ ਉੱਪਰ ਹੁਣ ਤੁਸੀਂ ਧਿਆਨ ਨਾਲ ਵੇਖੋ ਵੀ ਤੁਸੀਂ ਕਿਸੇ ਕੰਪਨੀ ਦੇ ਨਾਲ ਡੀਲ ਕਰਕੇ ਠੀਕ ਹੈ ਜੀ, ਉਹਦੇ ਤੋਂ ਇਨਕਮ ਜਨਰੇਟ ਕਰ ਸਕਦੇ ਹੋ, ਪਰ ਫੇਸਬੁੱਕ ਨੇ ਤੁਹਾਨੂੰ ਕੋਈ ਪੈਸਾ ਨਹੀਂ ਦੇਣਾ ਇਸ ਟੂਲ ਦੇ ਉੱਪਰ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਪਾਂ ਇੱਦਾਂ ਦੀਆਂ ਵੀਡੀਓ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਠੀਕ ਹੈ ਜੀ। ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਆ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਸਾਰਿਆਂ ਦੀ ਹੈਲਪ ਹੋ ਸਕੇ। ਤੇ ਜੇ ਹੋਰ ਕਿਸੇ ਵੀ ਚੀਜ਼ ਬਾਰੇ ਤੁਸੀਂ ਮੈਨੂੰ ਪੁੱਛਣਾ ਤਾਂ ਜਦੋਂ ਮਰਜ਼ੀ ਇਨਬਾਕਸ ਦੇ ਵਿੱਚ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ। ਜੇ ਕਿਸੇ ਨੇ ਵਰਕ ਕਰਨਾ, ਠੀਕ ਹੈ ਜੀ, ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆਈ ਹੋਈ ਤਾਂ ਜਦੋਂ ਮਰਜ਼ੀ ਮੈਨੂੰ ਇਨਬਾਕਸ ਦੇ ਵਿੱਚ ਮੈਸੇਜ ਕਰੋ, ਗੱਲਬਾਤ ਕਰੋ। ਓਕੇ ਜੀ, ਬਾਈ ਜੀ, ਧੰਨਵਾਦ।